ਵਿਚੋਲਾ, ਵਿਚੋਲਾ ਮਤਲਬ ਵਿੱਚੋਂ ਓਹਲਾ। ਇਹ ਲਾਈਨ ਮੈਂ ਉਹਨਾਂ ਲੋਕਾਂ ਲਈ ਕਹੀ ਆ, ਵਿੱਚੋਂ ਓਹਲਾ ਮਤਲਬ ਜਿਹੜੇ ਵਿਚੋਲਪਣੇ ਦਾ ਕੰਮ ਕਰਦੇ ਆ, ਰਿਸ਼ਤੇ ਕਰਵਾਉਂਦੇ ਆ। ਸੱਚੀਂ ਕੁਝ ਲੋਕਾਂ ਨੇ ਇਸ ਰਿਸ਼ਤੇ ਨੂੰ ਆਪਣਾ ਧੰਦਾ ਬਣਵਾ ਲਿਆ, ਧੰਦਾ ਬਣਾ ਲਿਆ, ਧੰਦਾ ਬਣਾ ਕੇ ਕੰਮ ਕਰਦੇ ਆ। ਥੋੜ੍ਹੇ ਜਿਹੇ ਸੋਨੇ ਬਦਲੇ ਇੱਕ ਛਾਂਪ ਜਾਂ ਕੜਾ ਜਾਂ ਚੰਦ ਕੁ ਰੁਪਇਆਂ ਪਿੱਛੇ ਝੂਠ ਬੋਲ ਕੇ ਕਿਸੇ ਨੂੰ ਰਿਸ਼ਤਾ ਕਰਵਾ ਦੇਣਾ। ਉਹ ਤਾਂ ਕਰਵਾ ਕੇ ਚਲੇ ਜਾਂਦੇ ਆ, ਜਦੋਂ ਇੱਕ ਧੀ ਦਾ ਬਾਪ ਆਪਣੀ ਸਾਰੀ ਜਮ੍ਹਾਂ ਪੂੰਜੀ ਧੀ 'ਤੇ ਲਾਉਂਦਾ ਤੇ ਪਿੱਛੋਂ ਉਹਦੀ ਧੀ ਰੋਂਦੀ ਹੋਈ ਪੇਕਿਆਂ ਨੂੰ ਜਾਂਦੀ ਹੈ, ਉਹ 'ਤੇ ਕੀ ਬੀਤਦੀ ਹੈ, ਇਹ ਤਾਂ ਫਿਰ ਉਹੀ ਜਾਣਦਾ।